ਮੇਰਾ ਨਾਮ ਜੀ ਰਮਨਦੀਪ ਕੋਹਰਾ ਜੀ ਮੈਂ ਗੱਬਰ ਦੀ ਵਾਈਫ ਆ ਤੇ ਜਿਸ ਮੇਰੇ ਦੋ ਬੱਚੇ ਨੇ ਜੀ ਦੂਜਾ ਸਾਡੇ ਗਵਾਂਡ ਜੀ ਚਿੱਟਾ ਵੇਖਦਾ ਬਹੁਤ ਜ਼ਿਆਦਾ ਤੇ ਸੋਢੀ ਨਗਰ ਆ ਜੀ ਦੇਵੇਂ ਪਿਓ ਪੁੱਤਾਂ ਨੇ ਚਿੱਟਾ ਬਹੁਤ ਜ਼ਿਆਦਾ ਹੀ ਵੇਚਦੇ ਨੇ ਤੇ ਉਹਨਾਂ ਨੇ ਜੀ ਬਹੁਤ ਪੈਸਾ ਉਹਨਾਂ ਕੋਲ ਆ ਤੇ ਮੇਰੇ ਬੱਚੇ ਜਦੋਂ ਸਕੂਲੋਂ ਆਉਂਦੇ ਨੇ ਤੇ ਅਸੀਂ ਤਾਂ ਹੀ ਦਿਹਾੜੀ ਚਲੇ ਜਾਂਦੇ ਆ ਮੇਰੇ ਬੱਚਿਆਂ ਨੂੰ ਮਗਰੋ ਜੀ ਚਿੱਟਾ ਕੋਲ ਨਾਲ ਲੈ ਜਾਂਦਾ ਏ ਤੇ ਆ ਮੇਰਾ ਮੁੰਡਾ ਜੀ ਨਾ ਮੇਰਾ ਮੁੰਡੇ ਆ ਜੀ ਤੇ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਨੇ ਤੇ ਜਬਾਤ ਇਹਨਾਂ ਦੇ ਜੇਬਾਂ ਚ ਪਾ ਦੇਣ ਉਹਨਾਂ ਨੂੰ ਦਸਾਂ ਪਈਆਂ ਦਾ ਲਾਲਚ ਦਿੰਦੇ ਨੇ ਤੇ ਜੀ ਨਾਲ ਜੇ ਅਸੀਂ ਆਦੇ ਮੁੰਡੇ ਨੂੰ ਰੋਕਿਆ ਜੀ ਅਸੀਂ ਆਦੇ ਮੁੰਡੇ ਨੂੰ ਉਹ ਤਾਂ ਹੀ ਸਾਡੇ ਘਰ ਆ ਕੇ ਸਾਡੇ ਗਲ ਪਾਏ ਨੇ ਤੇ ਮੇਰੇ ਬੰਦੇ ਦਾ ਜੀ ਇਹਨਾਂ ਨੇ ਸਿਰ ਧਾਰ ਦਿੱਤਾ ਅਸੀਂ ਜੀ ਥਰਖਾਸ਼ ਦਿੱਤੀ ਜਦੋਂ ਥਰਖਾਸ਼ ਦੇ ਕੇ ਅਸੀਂ ਆਏ ਜੀ ਇਹਨਾਂ ਨੇ ਸਿਰ ਧਾਰ ਦਿੱਤਾ ਤੇ ਜੀ ਨਾ ਤਾਂ ਸਾਡੇ ਕੱਲਾਲੇ ਸੁਣਦੇ ਨੇ ਤੇ ਨਾ ਸਾਡੇ ਜੀ ਅਸੀਂ ਸ਼ਹਿਰ ਵੀ ਗਏ ਆ ਡੀਸੀ ਦਫਤਰ ਵੀ ਗਏ ਆ ਸਾਡੀ ਕਿਸੇ ਨੇ ਜੀ ਕਾਰਵਾਈ ਨਹੀਂ ਕੀਤੀ ਜੀ ਸਾਡੇ ਬਿਆਨ ਨਹੀਂ ਲੈਣ ਆਏ ਘਰ ਦਾ ਘਟਾਉਣ ਲੱਗੀ ਸਹੀ ਕਰਦੇ ਘਟਾਉਣ ਕਰਦੇ ਨੇ ਉਹ ਭਗਵੰਤ ਜੀ ਤਨਾਮ ਤਾਂ ਕਹਿੰਦੇ ਨੇ ਅਸੀਂ ਚਿੱਟੇ ਖਲਾਫ ਅਸੀਂ ਘੱਟ ਵਾਲੇ ਪਾਈਂ ਜਿਹੜੇ ਘਰ ਵੇਚਦੇ ਨੇ ਤੇ ਪਰ ਜੀ ਮੈਨੂੰ ਨਹੀਂ ਲੱਗਦਾ ਮੈਨੂੰ ਤਾਂ ਲੱਗਦਾ ਪੁਲਿਸ ਸਵੇ ਦਰਦੀ ਆ ਚਿੱਟੇ ਆੜਾ ਤੋਂ ਚਿੱਟੇ ਆੜੇ ਕਹਿੰਦੇ ਨੇ ਸਾਡੇ ਕੋਲ ਪੈਸਾ ਬਹੁਤ ਹੈ ਤੇ ਸਾਡਾ ਕੀ ਕਰ ਲਵਗਾ ਕੋਈ ਭਗਵੰਤ ਜੀ ਤਨਾਮ ਵੀ ਕੁਝ ਕਰ ਸਕਦਾ ਕੋਈ ਸਰਕਾਰ ਨਹੀਂ ਕੁਝ ਕਰ ਸਕਦੀ ਹੁਣ ਤੁਹਾਡੀ ਕੀ ਮੰਗ ਹੈ ਸਾਡੀ ਮੰਗ ਇਹ ਹੈ ਜੀ ਸਾਨੂੰ ਨਿਆਂ ਬਦਵਾਇਆ ਜਾਵੇ ਜੀ ਸਾਡੇ ਜੀ ਮੁੰਡੇ ਨੂੰ ਚਿੱਟੇ ਤੇ ਨਾਲ ਲੰਦੇ ਨੇ ਕੱਲ ਨੂੰ ਵੇਚਣ ਲੱਗ ਪਵੇ ਜਾਂ ਮਰਨ ਜਾਂ ਵੇਪੀਂ ਲੱਗ ਪਵੇ ਜਿਹਦੇ ਚ ਜ਼ਿੰਮੇਵਾਰ ਸਿਰਫ ਉਹ ਹੀ ਆ ਚਿੱਟੇ ਵਾਲੇ ਪਿੰਡ ਦੇ ਹੀ ਰਹਿਣਗੇ ਹਾਂਜੀ ਹਾਂਜੀ ਛੋਟੀ ਨਗਰ ਪਿੰਡ ਸਾਡੇ ਗਵਾਂਢ ਦੀ ਵੇਖਦਾ ਪਿਆ ਜੀ ਚਿੱਟਾ ਬਹੁਤ ਜ਼ਿਆਦਾ ਛੋਟੀ ਨਗਰ ਚ ਚਿੱਟਾ ਵੇਖਦਾ ਪਿਆਈ ਨਾਲ ਉਹਦਾ ਲੱਗ ਕੇ ਵੇਖਦਾ ਕਿਸ ਤਰ੍ਹਾਂ ਵਿਕਦਾ ਕਿਸ ਤਰ੍ਹਾਂ ਆਉਂਦੇ ਨੇ ਉਹ ਜੀ ਆਉਂਦੇ ਨੇ ਜੇ ਬਾਹਰ ਵੇਖਦਾ ਏਥੇ ਨਹੀਂ ਜੀ ਵੇਖਦਾ ਪਿੰਡ ਚ ਨਹੀਂ ਵੇਚਦੇ ਮੇਰੇ ਬੱਚਿਆਂ ਨੂੰ ਨਾਲ ਲੈ ਜਾਂਦੇ ਨੇ ਬਾਹਰ ਨੂੰ ਲੈ ਕੇ ਜਾਂਦੇ ਨੇ ਵੀ ਆ ਜਾ ਆਪਾਂ ਕਬੂਤਰ ਫੜਨ ਚੱਲ ਜਾਈਏ ਕਬੂਤਰ ਫੜਨ ਕੋਤੇ ਕੁਝ ਨਹੀਂ ਜਾਂਦੇ ਉਹ ਕਹਿੰਦੇ ਨੇ ਜੀ ਆਜਾ ਪੱਟਾ ਦੇ ਇਹਨਾਂ ਨੂੰ 10-20 ਰੁਪਏ ਦਿੰਦੇ ਨੇ ਤੈਨੂੰ ਮੇ ਜੇਬਾਂ ਚ ਪਾ ਕੇ ਇਹਨਾਂ ਤੋਂ ਬਕਾਂਦੇ ਨੇ ਹਾਂਜੀ ਤੇ ਸਾਨੂੰ ਇਨਸਾਫ ਦਵਾਈਆ ਜਾਵੇ ਇਸ ਗੱਲ ਦਾ ਵੀ ਭਗਵੰਤ ਮਾਨ ਕਹਿੰਦਾ ਹੈ ਨਾ ਵੀ ਇਹ ਇਨਸਾਫ ਮਿਲੇਗਾ ਜੀ ਪਰ ਮੈਨੂੰ ਲੱਗਦਾ ਨਹੀਂ ਵੀ ਇਨਸਾਫ ਮਿਲੇਗਾ ਚਿੱਟੇ ਵਾਲੇ ਪੋਰਾ ਨਹੀਂ ਕਰਦੇ ਹਾਂਜੀ ਉਹਨਾਂ ਦੇ ਗੋਠਿਆਂ ਪੱਲੇ ਜਿੱਤੇ ਸ਼ਰੇਆਮ ਉਹਨਾਂ ਕੋਲ ਅਸਲਾ ਨਹੀਂ ਉਹ ਅਸਲੇ ਨਾਲ ਸਾਨੂੰ ਡਰਾਵਾ ਪਾਉਂਦੇ ਨੇ ਹਾਂਜੀ ਅਸਲੇ ਨਾਲ ਬਹੁਤ ਡਰਾਵਾ ਪਾਦਦੇ ਨਹੀਂ ਤੂੰ ਐ ਕਰਦਾਂਗੇ ਤੂੰ ਜਿਹਾ ਕਰਦਾਂਗੇ ਸ਼ਰੇਆਮ ਸਾਡੇ ਘਰ ਇੱਤਾ ਚਲਾਉਂਦੇ ਨਹੀਂ ਪੁਲਿਸ ਕੋ ਕਾਰਵਾਈ ਨਹੀਂ ਕਰ ਕੋਈ ਕਾਰਵਾਈ ਨਹੀਂ ਹੋਈ ਅੱਜ ਸਾਨੂੰ ਦੇ ਲੋ ਚਲੇ ਪੰਜ ਸਾਡੇ ਸਰਖਾਸ ਦਿੱਤੀ ਨੂੰ ਜੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਡਰਦੀ ਪੁਲਿਸ ਡਰਦੀ ਆ ਜੀ ਪੁਲਿਸ ਸ਼ਰਮ ਡਰਦੀ ਆ ਸੀ ਆਪ ਕਹਿੰਨੇ ਵੀ ਪੁਲਿਸ ਡਰਦੀ ਆ ਜੇ ਕੁਝ ਨਹੀਂ ਕਰਦੀ ਪੁਲਿਸ ਪੁਲਿਸ ਸਾਡੇ ਘਰ ਆਈ ਆ ਦੇਖ ਕੇ ਗਈ ਮੌਕਾ ਪਰ ਪੁਲਿਸ ਨੇ ਕੁਛ ਨਹੀਂ ਕਿਹਾ ਉਹਨਾਂ ਨੂੰ ਹਾਂ ਜੀ ਹਾਂ ਜੀ ਹਾਂ ਜੀ ਕੁਛ ਨਹੀਂ ਕਿਹਾ ਜੀ ਪੁਲਸਾਂ ਨੇ ਕਾਨੂੰਨੀ ਭਗਵੰਤ ਮਾਨ ਤੱਕ ਪਹੁੰਚ ਨਹੀਂ ਹਾਂ ਜੀ ਹਾਂ ਜੀ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਆ ਉਹਨਾਂ ਨੂੰ ਦਿਖਾਉਣੇ ਚਾਹੀਦੇ ਨੇ ਵੀ ਇੱਧਰ ਹਾਲਾਤ ਦੇਖੋ ਵਿੱਗੜ ਵਿਹਾੜੀਦਾਰ ਕਰਦੇ ਨੇ ਉਹਨਾਂ ਦੇ ਹਾਲਾਤ ਦੇਖੋ ਤੇ ਚਿੱਟੇ ਵਾਲਿਆਂ ਦੇ ਹਾਲਾਤ ਦੇਖੋ ਜਾ ਕੇ ਹਾਂ ਜੀ ਸਾਡਾ ਘਰ-ਬਾਰ ਦੇਖਣਾ ਵੀ ਵਿਹਾੜੀਦਾਰ ਬੰਦੇ ਆ ਤੇ ਇਹ ਜੀ ਸਾਡੇ ਬੱਚਿਆਂ ਨੂੰ ਮਗਰੋਂ ਪਿੱਟਾ ਲਗਾਉਂਦੇ ਨੇ ਤੇ ਅਸੀਂ ਜੀ ਉਹਨਾਂ ਦੇ ਖਿਲਾਫ ਬੋਲੇ ਆ ਤੇ ਜੀ ਉਹਨਾਂ ਨੇ ਸਾਡੇ ਨਾਲ ਆਹ ਹਾਲ ਕੀਤਾ ਜੀ ਸਿਰ ਪਾੜਿਆ ਜੀ ਇਹਦਾ ਤੇ ਸਾਨੂੰ ਇਨਸਾਫ਼ ਚਾਹੀਦਾ ਕਿੱਥੋਂ ਰਹਿਣ ਮਾਣਾਂ ਮੈਂ ਸੋਢੀ ਨਗਰ ਦਾ ਜੀ ਰਹਿਣ ਵਾਲਾ ਗੱਬਰ ਮੇਰਾ ਨਾਮ ਹੈ ਦਿਹਾੜੀ ਮਜ਼ਦੂਰੀ ਮੈਂ ਕਰਨਾ ਜੀ ਤੇ ਮੁੰਡਾ ਮੇਰਾ ਅੱਧੀ ਰਾਤ ਘਰੇ ਵੜਿਆ ਜੀ ਜੇ ਮੈਂ ਕੁੱਟਿਆ ਮਾਰਿਆ ਉਹਨੂੰ ਤੇ ਕੀ ਗੱਲਬਾਤ ਹੋਈ ਗੱਲਬਾਤ ਜੀ ਜੇ ਮੈਂ ਮੁੰਡੇ ਨੂੰ ਮਾਰਿਆ ਤੇ ਫਿਰ ਮੈਨੂੰ ਇੱਟਾਂ ਚ ਲਾਉਣ ਲੱਗ ਪਿਆ ਜੀ ਗਵਾਂਢੀ ਜੀ ਨਾਲ ਮੇਰੇ ਕੀ ਰੋਕਿਆ ਤੁਸੀਂ ਆਦੇ ਨਾਲ ਬੱਚੇ ਨੇ ਹਾਂ ਵੀ ਮੈਂ ਆਖਿਆ ਵੀ ਜੀ ਤੈਨੂੰ ਵੀ ਬਣਾਉਣਗੇ ਇਹੋ ਜਿਹਾ ਲੈ ਜਾਂਦੇ ਨੇ ਨਾਲ ਹਾਂ ਜੀ ਨਾਲ ਲੈ ਜਾਂਦੇ ਨੇ ਤੇ ਬਾਅਦ ਚ ਲੜ ਪਏ ਜੀ ਇਹਨਾਂ ਦੇ ਨਾਲ ਇੰਦੇ ਚਿੱਟਾ ਵਗਾਉਂਦੇ ਜੀ ਅੱਛਾ ਹਾਂਜੀ ਕੋਈ ਰੋਕਿਆ ਤੇ ਉਹਨਾਂ ਨੇ ਤੁਹਾਡੇ ਤੇ ਅਮਲਾ ਕਰ ਹਾਂਜੀ ਇੱਟਾਂ ਚਲਾਈਆਂ ਜੀ ਮੇਰੇ ਤੇ ਆ ਕੇ ਚਲਾਈਆਂ ਤੁਹਾਡੇ ਤੇ ਘਮਲਾ ਕਰਤਾ ਘਰੇ ਆ ਕੇ ਹਾਂਜੀ ਕੰਮ ਤੋਂ ਆਏ ਜੇ ਉਹਦੇ ਹੀ ਅਮਲਾ ਕਰਤਾ ਹਾਂਜੀ ਮੈਂ ਕੰਮ ਤੋਂ ਆਇਆ ਜੀ ਤੇ ਇਹਨਾਂ ਨੇ ਇੱਟਾਂ ਚਲਾਈਆਂ ਮੇਰੇ ਉਹਦੇ ਮੁੰਡੇ ਨੂੰ ਲੜਿਆ ਜੀ ਮੈਂ ਹਾਂ ਤੇ ਇਹਨੇ ਕਹਿੰਦਾ ਤੂੰ ਆਦੇ ਮੁੰਡੇ ਨੂੰ ਕਿਉਂ ਰੋਕਣਾ ਮੇਰੇ ਨਾਲੋਂ ਹੁਣ ਕਾਰਵਾਈ ਹੋਣੀ ਜਈ ਹਾਂਜੀ ਹਾਂਜੀ ਇਹਦੇ ਨਾਲ ਪੂਰੀ ਰੰਦੀ ਲਾਤਾਂ ਮਾਂ ਟੁੱਟਣੇ ਚਾਹੀਦੇ ਜੀ ਇਹਨਾਂ ਨੂੰ ਸਖਾ ਹੋਵੇ ਨਾ ਜੇਲ੍ਹ ਚ ਭੇਜਿਆ ਜਾਵੇ ਜੀ ਜੀ ਪਿਛਲੇ ਦਿਨਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਇੱਕ ਲੇਡੀ ਨਾਮਕ ਰਮਨਦੀਪ कौर ਵਾਸੀ ਪਿੰਡ ਸੋਢੀ ਨਗਰ ਇਹ ਇਲਜ਼ਾਮ ਲਾ ਰਹੀ ਹੈ ਕਿ ਕੁਝ ਬੰਦਿਆਂ ਤੇ ਕਿ ਜੋ ਪਿੰਡ ਚ ਨਸ਼ਾ ਵੇਚਣ ਦੇ ਆਦੀ ਨੇ ਉਹ ਹੁਣ ਬੱਚਿਆਂ ਨੂੰ ਮਜਬੂਰ ਕਰ ਰਹੇ ਨਸ਼ਾ ਵੇਚਣ ਲਈ ਤੇ ਬੱਚਿਆਂ ਤੋਂ ਨਸ਼ਾ ਵਿਕਾਰ ਰਹੇ ਨੇ ਜਦੋਂ ਉਸ ਲੇਡੀ ਦੇ ਬੱਚਿਆਂ ਤੋਂ ਨਸ਼ਾ ਵਕਾਉਣ ਤੋਂ ਉਹਨਾਂ ਨੇ ਮਨਾਂ ਕੀਤਾ ਤਾਂ ਉਸ ਦੇ ਲੇਡੀ ਦੇ ਪਤੀ ਨਾਲ ਕੁੱਟਮਾਰ ਕੀਤੀ ਗਈ ਹੈ ਜੀ ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਹਜੇ ਤੱਕ ਪੁਲਿਸ ਨੂੰ ਇਸ ਮਾਮਲੇ ਦੇ ਸੰਬੰਧੀ ਕੋਈ ਐਮਐਲਆਰ ਰিসিਵ ਨਹੀਂ ਹੋਈ ਹਸਪੀਟਲ ਤੋਂ ਪਰ ਫਿਰ ਵੀ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਨਾਲ ਦੇਖਦੇ ਹੋਏ ਅਸੀਂ ਲੇਡੀ ਕੋਲ ਜਾ ਕੇ ਪੁੱਛਗਿੱਛ ਕੀਤੀ ਹੈ ਅਤੇ ਜਿਹੜੇ ਬੰਦਿਆਂ ਤੇ ਉਹਨਾਂ ਨੇ ਇਹ ਇਲਜ਼ਾਮ ਲਾਇਆ ਉਹ ਬੰਦੇ ਹਜੇ ਤੱਕ ਪਿੰਚ تصدیق ਨਹੀਂ ਹੋਏ ਫਿਰ ਵੀ ਲਗਾਤਾਰ ਪਿੰਚ چھਾਪੇ ਮਾਰੀ ਕੀਤੀ ਜਾ ਰਹੀ ਹੈ ਅਤੇ ਲੇਡੀ ਦੇ ਸਟੇਟਮੈਂਟ ਰਿਕਾਰਡ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਸੈਕਸ਼ਨਸ ਤੇ ਐਫਆਈਆਰ ਰਿਸਟਰ ਕੀਤੀ ਜਾਊਗੀ ਮੇਰਾ ਜੀ ਨਾਮ ਜੀ ਸਤਨਾਮ ਜੀ ਮੈਂ 6 ਪਲਾਸਟ ਪੜਦਾ ਹਾਂ ਹਾਂ ਜੀ ਉਸ ਤੋਂ ਬਾਅਦ ਕੀ ਕਰਦੇ ਹੋ ਉਸ ਤੋਂ ਬਾਅਦ ਇਹ ਜੀ ਖੇਡਦੇ ਨੇ ਤੇ ਸਾਡੇ ਜੈਕਸ ਜੀ ਗਵਾਂਡੇ ਜੀ ਸਾਡੇ ਜੀ ਪੁੜੀਆਂ ਪਾ ਦਿੰਦੇ ਜੈਕ ਚ ਬੱਚਾ ਸਾਨੂੰ ਕਚਰਾ ਕਚਰਾ ਤੇ ਲੈ ਜਾਂਦੇ ਜੀ ਚਿੱਟਾ ਬਕੌਣ ਜੀ ਕਾਹਦੀਆਂ ਪੁੜੀਆਂ ਪਾਉਂਦੇ ਚਿੱਟੇ ਦੀਆਂ ਜੀ ਅੱਛਾ ਕੀ ਕਹਿੰਦੇ ਨੇ ਕਹਿੰਦੇ ਜੀ ਇਹ ਤੁਹਾਨੂੰ ਇਹ 10 20 ਰੁਪਏ ਦਵਾਂਗੇ ਤੇ ਤੁਸੀਂ ਇੰਨਾ ਚਿੱਟਾ ਫੜਾ ਆ ਜੀ ਗੱਡੀਆਂ ਆਦੀਆਂ ਜੀ ਦੂਰੋਂ ਦੂਰੋਂ ਪਹਿਲਾ ਲਾਭ ਚ ਦਿੰਦੇ ਹਾਂ ਹਾਂ ਜੀ